ਜਿਹੜਾ ਇਹ ਕਾਨੂੰਨ ਆਇਆ ਹਿੱਟ ਐਂਡ ਰਨ ਵਾਲਾ, ਉਹਦੇ ਵਿੱਚ ਡਰਾਈਵਰ ਜਿਹੜਾ ਆਪਣੇ ਭਰਾ ਪਹਿਲਾਂ ਹੀ ਬਹੁਤ ਮੰਦੇ ਹਾਲ 'ਚ ਕਹਿ ਲਓ ਵੀ ਇਹਨਾਂ ਦੀ ਕੋਈ ਪੁੱਛ ਨਹੀਂ, ਘਰੋਂ ਦੂਰ ਹੈ, ਕੋਈ ਤਨਖਾਹਾਂ ਨਹੀਂ, ਕੋਈ ਇਹਨਾਂ ਦਾ ਕੋਈ ਪੱਕਾ ਪ੍ਰਬੰਧ ਨਹੀਂ ਵੀ ਇਹ ਕਿੱਦਾਂ ਰੁਜ਼ਗਾਰ ਜਿਹੜਾ ਆਪਣਾ ਚਲਾਣ, ਰੋਟੀ ਖਾਣ। ਉੱਤੋਂ ਇਹੋ ਜਿਹੇ ਜਿਹੜੇ ਕਾਲੇ ਕਾਨੂੰਨ ਹੈ, ਗੰਦੇ ਕਾਨੂੰਨ ਹੈ, ਇਹ ਉੱਪਰੋਂ ਸਰਕਾਰ ਥੋਪੀ ਜਾ ਰਹੀ। ਪਤਾ ਨਹੀਂ ਇਹਦੇ ਵੇ ਮਨ ਦੀ ਕਿਆ ਮਨਸਾ ਹੈ ਸਰਕਾਰਾਂ ਦੀ ਵੀ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਜਾਂ ਤਾਂ ਇਹ ਕੋਈ ਜਿੱਦਾਂ ਸਾਡਾ ਭਰਾ ਦੱਸਦਾ ਵੀ ਕੋਈ ਦੂਜੀਆਂ ਗੱਡੀਆਂ ਚੱਲ ਪਣੀਆਂ ਆਪਣੇ ਆਪ ਜਿਹੜੀਆਂ ਚੱਲਣ ਵਾਲੀਆਂ, ਜਿਹੜੇ ਐਦਾਂ ਦੇ ਕਾਨੂੰਨ ਦਿਨੋਂ ਦਿਨ ਲਾਗੂ ਹੋ ਰਹੇ, ਮੇਰੇ ਹਿਸਾਬ ਦੇ ਨਾਲ ਤਾਂ ਡਰਾਈਵਰ ਜਿਹੜਾ ਗਾਹਾਂ ਗਾਹਾਂ ਮੇਰੇ ਹਿਸਾਬ ਨਾਲ ਨਹੀਂ ਕੋਈ ਬਣੂਗਾ। ਕਿੱਦਾਂ ਗੱਡੀਆਂ ਚੱਲਣਗੀਆਂ ਤਾਂ ਆਪਣੇ ਘਰ ਘੁਰ ਦਾ ਜਿਹੜੀ ਕਾਰ ਹੈ ਮੇਰੇ ਖਿਆਲ ਇਹ ਵੀ ਚਲਾਣੀ ਔਖੀ ਹੋ ਜਾਊਗੀ। ਬਹੁਤ ਜਿਹੜਾ ਗਲਤ ਕਾਨੂੰਨ ਹੈ, ਇਹਨੂੰ ਸਰਕਾਰ ਨੂੰ ਜਿੱਦਾਂ ਲਾਗੂ ਕਰਿਆ ਉਹ ਤੋਂ ਪਹਿਲਾਂ ਇਹਨੂੰ ਵਾਪਸ ਲੈਣਾ ਚਾਹੀਦਾ, ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਜਿਹੜੀ ਤਿਆਰੀ ਕਰ ਲਵੇ। ਦਿੱਲੀ ਸਾਡੇ ਵਾਸਤੇ ਕੋਈ ਦੂਰ ਨਹੀਂ ਹੈਗੀ, ਚਾਰ ਪੈਰ ਦਾ ਪੈਂਡਾ ਹੈ, ਕਿਤੇ ਫੇਰ ਨਾ ਸਾਨੂੰ ਜਾ ਕੇ ਦਿੱਲੀ ਘੇਰਨੀ ਪਵੇ।
ਕੇਂਦਰ ਦੀ ਮੋਦੀ ਸਰਕਾਰ ਵੱਲੋਂ ਇੱਕ ਜੋ ਕਾਨੂੰਨ ਪਾਸ ਕੀਤਾ ਗਿਆ ਹੈ ਹਿੱਟ ਐਂਡ ਰਨ ਮਾਮਲਾ, ਉਹਦੇ ਵਿਰੋਧ ਵਿੱਚ ਅੱਜ ਬੁੰਗਾ ਸਾਹਿਬ National Highway ਦੇ ਉੱਤੇ ਚੱਕਾ ਜਾਮ ਕੀਤਾ ਗਿਆ ਹੈ, ਕਿਉਂਕਿ ਕੇਂਦਰ ਦੀ ਮੋਦੀ ਸਰਕਾਰ ਵੱਲੋਂ ਇਹ ਐਲਾਨ ਕੀਤਾ ਗਿਆ ਹੈ ਕਿ ਅਗਰ ਕੋਈ ਡਰਾਈਵਰ ਜਿਸ ਤੋਂ ਚਾਹੇ ਉਹ ਗਲਤੀ ਨਾਲ ਐਕਸੀਡੈਂਟ ਹੁੰਦਾ ਹੈ, ਕਿਸੇ ਵੀ ਢੰਗ ਦੇ ਨਾਲ ਕੋਈ ਘਟਨਾ ਵਾਪਰਦੀ ਹੈ, ਅਗਰ ਡਰਾਈਵਰ ਉੱਥੋਂ ਚਲੇ ਜਾਂਦਾ ਹੈ, ਉਹਨਾਂ ਨੇ ਭੱਜਣੇ ਦਾ ਨਾਮ ਦਿੱਤਾ ਹੈ, ਅਗਰ ਕਿਸੇ ਵੀ ਢੰਗ ਨਾਲ ਡਰਾਈਵਰ ਉੱਥੋਂ ਜਾਨ ਬਚਾ ਕੇ ਚਲੇ ਜਾਂਦਾ ਹੈ ਤਾਂ ਕੇਂਦਰ ਦੀ ਮੋਦੀ ਸਰਕਾਰ ਉਸ ਨੂੰ ਜਿਉਂਦਾ ਫੇਰ ਵੀ ਨਹੀਂ ਛੱਡੇਗੀ, ਕਿਉਂਕਿ ਉਹਨਾਂ ਵੱਲੋਂ ਇਹ ਕਾਨੂੰਨ ਪਾਸ ਕੀਤਾ ਗਿਆ ਹੈ ਕਿ ਅਗਰ ਡਰਾਈਵਰ ਉੱਥੋਂ ਜਾਂਦਾ ਹੈ ਤਾਂ ਉਹਨੂੰ 7 ਲੱਖ ਰੁਪਏ ਜੁਰਮਾਨਾ ਤੇ 10 ਸਾਲ ਦੀ ਸਜ਼ਾ ਜਿਹੜੀ ਉਹ ਪ੍ਰਾਵਧਾਨ ਇਸ ਕਾਨੂੰਨ ਦੇ ਵਿੱਚ ਦਿੱਤਾ ਗਿਆ ਹੈ।
ਦਿੱਲੀ ਦੇ ਬਾਰਡਰਾਂ ਉੱਤੇ ਕਿਸਾਨ 13 ਮਹੀਨੇ ਤੋਂ ਵੱਧ ਦਾ ਸਮਾਂ ਬੈਠੇ, ਤਾਂ ਜਾ ਕੇ ਮੋਦੀ ਝੁਕਿਆ, ਫੇਰ ਜਾ ਕੇ ਮੰਨਿਆ ਕਿ 550 ਜ਼ਿਆਦਾ ਕਿਸਾਨ ਮਾਰੇ ਵੀ ਗਏ, ਫਿਰ ਮੁਕਾਲਤੀ ਮੰਨੀ ਹੈ। ਪਰ ਉਹਦੀ ਜਿਹੜਾ ਉਹ ਅੰਦੋਲਨ ਸੀਗਾ, ਉਹਦਾ ਸਾਨੂੰ ਹਜੇ ਤੱਕ ਫਾਇਦਾ ਕੋਈ ਨਹੀਂ ਹੋਇਆ। ਨਾ ਤਾਂ ਉਹ ਕਾਨੂੰਨ ਰੱਦ ਹੋਏ, ਨਾ ਕਿਸਾਨਾਂ ਨੂੰ ਐਮਐਸਪੀ ਮਿਲੀ, ਨਾ ਕਿਸਾਨਾਂ ਦੇ ਜਿਹੜੇ ਝੂਠੇ ਪਰਚੇ ਉਹ ਰੱਦ ਹੋਏ, ਤੇ ਜਿਹੜੀ ਐਮਐਸਪੀ ਕਮੇਟੀ ਉਹਨਾਂ ਦੀ ਸ਼ਰਤ ਉਹ ਬਣੀ, ਉਹ ਵੀ ਧੋਖਾ ਸੀ। ਇਹ ਵੀ ਧੋਖਾ ਹੀ ਹੋਏਗਾ। ਤੇ ਸਾਨੂੰ ਬੇਵਕੂਫ ਬਣਾ ਕੇ ਹੁਣ ਕਹਿ ਦੇਣਗੇ ਕਿ ਅਸੀਂ ਕਾਨੂੰਨ ਲਾਗੂ ਨਹੀਂ ਕਰਦੇ, ਬਾਅਦ ਚ ਦੇਖਾਂਗੇ। ਪਰ ਹੋਣਾ ਇਹੀ ਹੈ, ਰਿਪੋਰਟਾਂ ਆ ਰਹੀਆਂ। ਤੁਸੀਂ ਸਿਆਣੇ ਬਜ਼ੁਰਗ ਦੀ ਮੈਂ ਕੱਲ ਗੱਲ ਸੁਣੀ, ਉਹਨਾਂ ਨੇ ਕਿਹਾ ਕਿ ਮਗਰਮੱਛ ਦਾ ਕਦੀ ਵੀ ਜਦੋਂ ਸਮੁੰਦਰ ਵਿੱਚ ਹੁੰਦਾ ਪੰਗਾ ਨਹੀਂ ਲੈਣਾ ਚਾਹੀਦਾ, ਕਿਉਂਕਿ ਜ਼ਿਆਦਾ ਖਤਰਨਾਕ ਹੁੰਦਾ ਉਹ।
ਸੋ ਉਸ ਦੇ ਵਿਰੋਧ ਵਿੱਚ ਆਜ਼ਾਦ ਟੈਕਸੀ ਯੂਨੀਅਨ ਵੱਲੋਂ ਇੱਥੇ ਇਹ ਪ੍ਰੋਗਰਾਮ ਉਲੀਕਿਆ ਗਿਆ ਸੀ, ਜਿਸ ਦੇ ਵਿੱਚ ਕਿਰਤੀ ਕਿਸਾਨ ਮੋਰਚਾ ਰੋਪੜ ਨੂੰ ਉਹਨਾਂ ਨੇ ਹਮਾਇਤ ਲਈ ਅਪੀਲ ਕੀਤੀ ਸੀ ਤੇ ਅਸੀਂ ਕਿਰਤੀ ਕਿਸਾਨ ਮੋਰਚਾ ਰੋਪੜ ਵੱਲੋਂ ਇੱਥੇ ਇਹਨਾਂ ਦੇ ਹੱਕ ਦੇ ਵਿੱਚ ਸੜਕਾਂ ਦੇ ਉੱਤੇ ਉਤਰੇ ਹਾਂ, ਕਿਉਂਕਿ ਇਹ ਕਾਨੂੰਨ ਹੈ ਜਿਹੜਾ ਇਹ ਲੋਕ ਮਾਰੂ ਨੀਤੀਆਂ ਦੇ ਨਾਲ ਜੁੜਿਆ ਹੋਇਆ ਹੈ ਤੇ ਜਿਸ ਦੇ ਨਾਲ ਆਮ ਲੋਕਾਂ ਦਾ ਜਿਹੜਾ ਜੀਣਾ ਹੈ ਹੋਰ ਵੀ ਦੁਰਭਰ ਹੋ ਜਾਵੇਗਾ।
ਪਰ ਹੁਣ ਜਿਹੜਾ ਸਮਾਂ ਹੈ, ਮਗਰਮੱਛ ਸਮੁੰਦਰ ਤੋਂ ਬਾਹਰ ਆਉਣ ਵਾਲਾ ਹੈ, ਕਿਉਂਕਿ ਵੋਟਾਂ ਆ ਰਹੀਆਂ ਨੇ ਲੋਕ ਸਭਾ ਦੀਆਂ। ਹੁਣ ਤੁਸੀਂ ਟਾਈਮ ਦੇਖਣਾ ਕਿ ਜਿਹੜਾ ਮਗਰਮੱਛ ਨੂੰ ਫੜਨਾ ਕਿੱਥੋਂ ਹੈ। ਮਗਰਮੱਛ ਨੂੰ ਪੂੰਛ ਤੋਂ ਫੜਦੇ ਹੋ। ਦੁਬਾਰੇ ਤੁਸੀਂ ਮਗਰਮੱਛ ਨੂੰ ਪੂੰਛ ਤੋਂ ਫੜਦੇ, ਢਾਹ ਲਿਓ, ਨੱਪ ਲਿਓ, ਤੁਹਾਡੇ ਕਾਬੂ ਆ ਜਾਏਗਾ। ਅਗਰ ਤੁਸੀਂ ਇਹ ਸਮਾਂ ਕੱਢਤਾ, ਮਗਰਮੱਛ ਦੁਬਾਰਾ ਅਗਰ ਸਮੁੰਦਰ ਵਿੱਚ ਚਲਾ ਗਿਆ, ਫਿਰ ਤੁਸੀਂ ਕਦੀ ਵੀ ਨਹੀਂ ਫੜ ਸਕਦੇ।
ਉਸ ਦੇ ਵਿਰੋਧ ਵਿੱਚ ਅੱਜ ਇੱਥੇ ਚੱਕਾ ਜਾਮ ਕੀਤਾ ਗਿਆ।
5 ਸਾਲ ਤੱਕ ਤੁਸੀਂ।
ਤੱਕ ਲੱਗ ਰਿਹਾ ਜਿਹੜੀਆਂ ਸਰਕਾਰਾਂ ਏ, ਬੇਸ਼ੱਕ ਇਹ ਹਿੱਟ ਐਂਡ ਰਨ ਕੇਂਦਰ ਦੀ ਸਰਕਾਰ ਕਾਨੂੰਨ ਲੈ ਕੇ ਆਈ ਹੈ ਜਲਦਬਾਜ਼ੀ ਦੇ ਵਿੱਚ, ਔਰ ਐਂ ਲੱਗਦਾ ਹੈ ਜਿੱਦਾਂ ਇਹ ਫੈਸਲੇ ਆਪ ਨਹੀਂ ਲੈ ਰਹੇ, ਕਿਸੇ ਕਾਰਪੋਰੇਟ ਘਰਾਣਿਆਂ ਦੇ ਮਸ਼ਵਰੇ ਦੇ ਨਾਲ ਲੋਕਾਂ ਨੂੰ ਗੁਲਾਮ ਬਣਾਉਣ ਦੇ ਲਈ ਲੈ ਰਹੇ ਨੇ। ਹਿੱਟ ਐਂਡ ਰਨ ਦੇ ਮਾਮਲੇ ਨੂੰ ਅਸੀਂ ਤਾਂ ਲਾਗੂ ਇਸ ਦੇਸ਼ 'ਚ ਕਰ ਸਕਦੇ ਆ ਜੇ ਅਸੀਂ ਪੂਰੀ ਤਰ੍ਹਾਂ ਡਿਜੀਟਲ ਹੈ।
ਸਾਡੇ ਕੋਲ ਕੱਲ੍ਹ ਨੂੰ ਕਿਸ ਚੀਜ਼ ਦਾ ਕਿਆ ਪ੍ਰੂਫ ਹੈ ਕਿ ਇਹ ਹਿੱਟ ਐਂਡ ਰਨ ਕਰਕੇ ਡਰਾਈਵਰ ਗਿਆ, ਜੇ ਹਾਦਸਾ ਹੋ ਜਾਂਦਾ ਹੈ, ਜਾਂ ਉਹ ਜਿਹੜਾ ਚਾਲਕ ਸੀਗਾ ਦੂਜਾ ਪੈਦਲ ਸੀਗਾ ਜਾਂ ਛੋਟੀ ਗੱਡੀ ਵਾਲਾ ਸੀਗਾ ਜਾਂ ਆਮ ਨਾਗਰਿਕ ਸੀਗਾ ਕਿ ਉਹਨੇ ਖੁਦਕੁਸ਼ੀ ਕਰਨ ਲਈ ਅੱਗੇ ਛਾਲ ਮਾਰ ਦਿੱਤੀ। ਸੋ ਇਹਦੇ 'ਚ ਬੜਾ ਪੇਚ ਹੈ। ਜਾਂ ਤਾਂ ਪੂਰੀ ਸਿਸਟਮ ਨੂੰ ਡਿਜੀਟਲਾਈਜੇਸ਼ਨ ਕਰਨ, ਪੂਰੀਆਂ ਰੋਡ ਨੂੰ ਡਿਜੀਟਲਾਈਜੇਸ਼ਨ ਕਰਨ। ਬਾਹਰਲੀਆਂ ਕੰਟਰੀਆਂ ਦੇ ਵਿੱਚ ਕਾਨੂੰਨ ਲਾਗੂ ਹੁੰਦੇ ਆ, ਨਿਯਮ ਲਾਗੂ ਹੁੰਦੇ ਆ, ਉੱਥੇ ਵਿਰੋਧ ਨਹੀਂ ਹੁੰਦਾ। ਉਹਦਾ ਕਾਰਨ ਇਹ ਹੈ, ਉਹਨਾਂ ਦੇ ਹਰ ਚੁਰਾਹੇ, ਹਰ ਚੌਂਕ, ਪੂਰੀ ਰੋਡ ਜਿਹੜੀ ਹੈ ਅੰਡਰ ਸੀਸੀਟੀਵੀ ਵਿਜੀਲੈਂਸ ਸਰਵੇਲੈਂਸ ਦੇ ਅੰਡਰ ਕੰਟਰੋਲ ਹੁੰਦੀ ਹੈ। ਹੁਣ ਇੱਥੇ ਦੇਖਣ ਨੂੰ ਦੇਖੋ ਇਹ ਆ ਰਿਹਾ ਹੈ ਵੀ ਕਾਰਪੋਰੇਟ ਘਰਾਣਿਆਂ ਦੇ ਨਾਲ ਰਲ ਕੇ ਅਮੀਰ ਵਿਰਾਸਤ ਸਾਡੀ ਪੰਜਾਬ ਦੀ ਸੀ ਟਰੱਕ ਯੂਨੀਅਨ। ਇੱਕ ਟਾਈਮ ਦੇ ਵਿੱਚ ਤਿੰਨ ਤਿੰਨ ਪੁਕਾਰਾਂ ਹੁੰਦੀਆਂ ਸੀਗੀਆਂ, ਰੁਜ਼ਗਾਰ ਜਾਂਦਾ ਸੀ ਲੋਕਾਂ ਦੇ ਘਰਾਂ ਵਿੱਚ। ਅੱਜ ਸਹੀ ਮਾਇਨੇ ਦੇ ਵਿੱਚ ਟਰੱਕਾਂ ਦੇ ਮਾਲਕ ਅੱਜ ਟਰੱਕਾਂ ਦੇ ਡਰਾਈਵਰ ਬਣ ਕੇ ਰਹਿ ਗਏ। ਹੁਣ ਉਹ ਡਰਾਈਵਰ ਕਿਉਂ ਰਹਿ ਗਏ? ਕਾਰਪੋਰੇਟ ਘਰਾਣਿਆਂ ਦੀਆਂ ਗੱਡੀਆਂ ਜੀ, ਫਲਾਨੀ ਫਰਮ ਦੀ 250 ਗੱਡੀ ਹੈ, ਫਲਾਨੇ ਅਦਾਰੇ ਦੀ 500 ਟੈਕਸੀ ਹੈ। ਸਾਡਾ ਜਿਹੜਾ ਟੈਕਸੀ ਮਾਲਕ ਅੱਜ ਦੀ ਤਰੀਕ 'ਚ ਇੱਥੇ ਬਹੁਤ ਸਾਰੇ ਟੈਕਸੀ ਮਾਲਕ ਵੀ ਹੈਗੇ ਆ, ਟਰੱਕ ਆਪਰੇਟਰ ਮਾਲਕ ਹੁੰਦੇ ਆ, ਡਰਾਈਵਰ ਵੀ ਨਹੀਂ ਹੁੰਦੇ, ਮਾਲਕ ਵੀ ਹੁੰਦੇ ਆ, ਆਪਰੇਟ ਕਮ ਡਰਾਈਵਿੰਗ ਕਰਦੇ ਆ। ਹੁਣ ਉਹ ਲੋਕਾਂ ਨੇ ਜੇ ਇਹੀ ਹਾਲਾਤ ਰਹੇ ਤਾਂ ਇਹੀ ਕੰਪਨੀਆਂ ਦੱਸਣਗੀਆਂ ਤੁਸੀਂ ਫਿਕਰ ਨਾ ਕਰਿਓ, ਤੁਹਾਡੇ ਕਲੇਮ ਨੂੰ ਅਸੀਂ ਨਿਪਟ ਲਵਾਂਗੇ। ਕਹਿਣ ਦਾ ਮਤਲਬ ਤੁਸੀਂ ਸਾਡੇ ਗੁਲਾਮ ਬਣ ਜਾਓ, ਗੱਡੀਆਂ ਸਾਡੀਆਂ ਚੱਲਣ ਅਦਾਰਿਆਂ ਦੀਆਂ ਔਰ ਤੁਸੀਂ ਸਿਰਫ ਨੌਕਰ ਬਣ ਕੇ ਰਹੋ। ਔਰ ਕੇਂਦਰ ਦੀਆਂ ਸਰਕਾਰਾਂ ਹੋਣ ਚਾਹੇ ਹੋਰ ਸਰਕਾਰਾਂ ਹੋਣ, ਉਹਨਾਂ ਦੀ ਮਿਲੀ ਭੁਗਤ ਨਾਲ ਬੇੜਾ ਗਰਕ ਹੋ ਰਿਹਾ ਹੈ, ਕਿਉਂਕਿ ਇਹ ਬੜੇ ਲੋਕ ਮੈਨੇਜ ਕਰਦੇ ਆ ਸੱਤਾ ਨੂੰ, ਖਰਚੇ ਚੱਕਦੇ ਆ ਇਲੈਕਸ਼ਨਾਂ ਦੇ। ਔਰ ਮੈਂ ਅੱਜ ਇੱਕ ਬੜੀ ਅਹਿਮ ਗੱਲ ਇਹਨਾਂ ਨਾਲ ਕਰਨ ਆਇਆ, ਤੁਹਾਡੇ ਨਾਲ ਵੀ ਕਰਦਾ। ਸੱਤਾ ਦੀਆਂ ਚਾਬੀਆਂ ਇਹਨਾਂ ਤੋਂ ਖੋਹਣੀਆਂ ਪੈਣੀਆਂ ਆਪਣੇ ਮੂਲ ਮੁੱਦਿਆਂ ਨੂੰ ਲੈ ਕੇ। ਨਹੀਂ ਚਾਹੇ ਤੁਸੀਂ ਆਮ ਨੂੰ ਵੋਟਾਂ ਪਾ ਲਓ, ਚਾਹੇ ਖਾਸ ਨੂੰ ਪਾ ਲਓ, ਚਾਹੇ ਬੀਜੇਪੀ ਨੂੰ ਪਾ ਲਓ, ਚਾਹੇ ਅਕਾਲੀ ਨੂੰ ਪਾ ਲਓ, ਚਾਹੇ ਕਾਂਗਰਸ ਨੂੰ ਪਾ ਲਓ ਜਾਂ ਹੋਰ ਨੂੰ ਪਾ ਲਓ, ਤੁਹਾਡੇ ਨਾਲ ਇਹੀ ਕੁਝ ਹੋਣਾ, ਕਿਉਂਕਿ ਬੜੇ ਘਰਾਣੇ ਜਿਹੜੇ ਇਹਨੂੰ ਕੈਪਚਰ ਕਰਦੇ ਰਹਿਣਗੇ। ਤੁਹਾਨੂੰ ਮੂਲ ਮੁੱਦੇ ਲੈ ਕੇ, ਇੱਕ ਪਲਾਨ ਲੈ ਕੇ ਉਹਦੇ ਉੱਤੇ ਸੱਤਾ ਦੀਆਂ ਚਾਬੀਆਂ ਆਪਣੇ ਹੱਥ 'ਚ ਰੱਖਣੀਆਂ ਪੈਣੀਆਂ, ਫਿਰ ਤੁਹਾਡੀ ਕਿਸੇ ਨੇ ਸੁਣਨੀ ਨਹੀਂ, ਤੁਹਾਡੀ ਕਿਸੇ ਨੇ ਨਹੀਂ। ਕਿਸਾਨ ਅੰਦੋਲਨ ਦੀ ਤੁਸੀਂ ਸਾਰੀ ਕਹਾਣੀ ਦੇਖ ਚੁੱਕੇ ਹੋ। ਕਿਸਾਨਾਂ ਦੇ ਨਾਲ ਧੱਕਾ ਸਟਾਰਟਿੰਗ ਸ਼ੁਰੂ ਹੋਇਆ ਸੀਗਾ, ਜਿੱਥੇ ਇਹਨਾਂ ਨੂੰ ਮੂੰਹ ਦੀ ਖਾਣੀ ਪਈ। ਆ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਦੁਬਾਰਾ ਕਹਿਣਾ ਚਾਹੁੰਦਾ, ਆਪਣੀ ਜੇਬਾਂ ਵਿੱਚੋਂ ਨੋਟ ਕੱਢੋ, ਪੁਰਾਣਾ ਨੋਟ ਕੱਢੋ, 1980, 85, 90 ਤੱਕ ਦਾ ਨੋਟ ਕੱਢੋ। ਉਹਦੇ ਉੱਪਰ ਕਿਸਾਨ ਦੀ ਪਹਿਚਾਣ ਹੁੰਦੀ ਸੀ, ਕਣਕ ਦੀ ਫਲੀ, 1 ਰੁਪਈਆ ਔਰ ਖੇਤਾਂ 'ਚ ਚੱਲਦਾ ਟਰੈਕਟਰ। ਇੱਕ ਬੜੀ ਕਾਰਪੋਰੇਟ ਸਾਜ਼ਿਸ਼ ਹੋਈ। ਪਹਿਲਾਂ ਉਹ ਨੋਟ ਪਰ ਤੇ ਟਰੈਕਟਰ ਗਾਇਬ ਕੀਤਾ, ਉਹ ਕਿਸਾਨ ਗਾਇਬ ਕੀਤਾ, ਫਲੀ ਗਾਇਬ ਕੀਤੀ, ਫੇਰ ਕਾਨੂੰਨ ਲਿਆਂਦੇ। ਪਰ ਲੋਕ ਜਾਗਰੂਕ ਹੋ ਗਏ। 25 ਲੱਖ ਬੰਦਾ ਪੰਜਾਬ ਦਾ ਚਾਰੇ ਬਾਰਡਰਾਂ ਤੇ ਬੈਠ ਗਿਆ ਦਾ 25 ਜਨਵਰੀ ਨੂੰ। ਉਹਨਾਂ ਨੇ ਜਿੱਦਾਂ ਕਹਿੰਦੇ ਹੱਥਾਂ ਤੇ ਦਿੱਤੀਆਂ ਮੂੰਹ ਨਾਲ ਖੁਲਵਾਈਆਂ, ਇਹ ਵੀ ਖੁੱਲਣਗੀਆਂ। ਸਰਕਾਰਾਂ ਜਾਗਰੂਕ ਹੋ ਜਾਵੇ। ਅਸੀਂ ਨਹੀਂ ਚਾਹੁੰਦੇ ਰੋਡ ਜਾਮ ਹੋਣ, ਅਸੀਂ ਨਹੀਂ ਚਾਹੁੰਦੇ ਲੋਕ ਪਰੇਸ਼ਾਨ ਹੋਣ, ਪਰ ਜਦ ਸਿਰ ਉੱਤੋਂ ਪਾਣੀ ਟੱਪਣਾ ਫਿਰ ਇਹ ਕਿਸਾਨ ਅੰਦੋਲਨ ਦੀ ਤਰ੍ਹਾਂ ਲੋਕਾਂ ਨੇ ਲਹਿਰ ਬਣ ਕੇ ਬਾਹਰ ਆਣਾ, ਇਹ ਕਾਨੂੰਨ ਵੀ ਰੱਦ ਹੋਣ। ਤਾਂ ਮੈਂ ਪਹਿਲਾਂ ਵੀ ਕਹਿ ਚੁੱਕਿਆ, ਹੁਣ ਵੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿੰਦਾ ਕਿ ਕੇਂਦਰ ਸਰਕਾਰ ਨੂੰ ਖਰੇ ਨਤੀਜੇ ਨਹੀਂ ਪ੍ਰਾਪਤ ਹੋਣੇ, ਪੰਜਾਬ ਦੇ ਵਿੱਚ ਬਿਲਕੁਲ ਵਿਪਰੀਤ ਨਤੀਜੇ ਪ੍ਰਾਪਤ ਹੋਣੇ। ਪਰ ਜਿੱਦਾਂ ਇਹਨਾਂ ਨੇ ਆਹ ਟਰੱਕਾਂ ਵਾਲੇ ਮਾਮਲੇ ਨੂੰ ਛੇੜ ਲਿਆ, ਟਰੱਕ ਚਾਲਕਾਂ ਦੇ ਨੂੰ, ਇਹਨੂੰ ਅਸੀਂ ਟਰੱਕਾਂ ਔਰ ਟੈਕਸੀ ਵਾਲਿਆਂ ਪਰ ਵੀ ਨਾ ਲਾ ਕੇ ਰੱਖੀਏ। ਮੈਂ ਵੀ ਗੱਡੀ ਡਰਾਈਵ ਕਰਦਾ, ਤੁਸੀਂ ਵੀ ਗੱਡੀ ਡਰਾਈਵ ਕਰਦੇ, ਕਿਸੇ ਬੰਦੇ ਕੋਲ ਇੰਨੀ ਸਮਰੱਥਾ ਨਹੀਂ ਹੈ ਵੀ ਉਹ ਨਾਲ ਆਪਣੇ ਡਰਾਈਵਰ ਰੱਖ ਕੇ ਚੱਲੇ। ਇਹ ਜਿੱਦਾਂ ਕਹਿੰਦੇ ਨਾ, ਰਾਹ ਪਿਆ ਜਾਣੇ ਜਾਂ ਵਾਹ ਪਿਆ ਜਾਣੇ, ਜਦੋਂ ਕਿਸੇ ਨਾਲ ਬੀਤਣੀ ਨਾ, ਜਦੋਂ ਉਹਨੂੰ 7 ਲੱਖ ਰੁਪਏ ਜੁਰਮਾਨਾ। ਅੱਜ ਕੱਲ੍ਹ ਤਾਂ ਘਰਾਂ ਦੇ ਖਰਚੇ ਚਲਾਉਣੇ ਮੁਸ਼ਕਲ ਹੈ, ਪੜ੍ਹਾਈਆਂ ਮਹਿੰਗੀਆਂ ਕਰਤੀਆਂ ਇਹਨਾਂ ਨੇ। ਕਿਆ ਕੰਟਰੋਲ ਹੈ ਦੱਸੋ ਇਹਨਾਂ ਦਾ ਇਸ ਚੀਜ਼ ਉੱਤੇ? ਸਿੱਖਿਆ ਦੇ ਮਹਿਕਮੇ ਨੂੰ ਲੈ ਕੇ ਬੜੀਆਂ ਬੜੀਆਂ ਗੱਲਾਂ ਕਰਦੇ ਆ, ਪਰ ਅੱਜ ਪ੍ਰਾਈਵੇਟ ਸਕੂਲ ਲੈ ਲਓ, ਬੜੇ ਅਦਾਰੇ ਲੈ ਲਓ, ਫੀਸ ਮਨ ਮਰਜ਼ੀ ਦੀ ਲੈਂਦੇ ਆ। ਇੱਥੇ ਕ੍ਰਾਈਟੀਰੀਆ ਨਹੀਂ ਤੈਅ ਕੀਤਾ। ਸੋ ਜਿਹੜੀ ਨਤੀਜਿਆਂ ਦੀ ਤੁਹਾਡੀ ਗੱਲ ਹੈ, ਜੇਕਰ ਇਸੀ ਚਾਲ 'ਚ ਚੱਲਦੇ ਰਹੇ, ਲੋਕਾਂ ਨਾਲ ਧੱਕਾ ਕਰਦੇ ਰਹੇ, ਤਾਂ ਨਤੀਜੇ ਬੜੇ ਮਾੜੇ ਦੇਖਣ ਨੂੰ ਮਿਲਣੇ ਇਹਨਾਂ ਨੂੰ।
ਇੱਥੇ ਇੱਕ ਯੂਨੀਅਨ ਨਹੀਂ ਹੈ, ਮਤਲਬ ਕੀਰਤੀ ਕਿਸਾਨ ਮੋਰਚਾ ਜਾਂ ਹੋਰ ਯੂਨੀਅਨ ਹੈ, DRD welfare society ਹੈ, ਦੁਆਬਾ ਰੋਡ ਵੈਲਫੇਅਰ ਸੁਸਾਇਟੀ ਹੈ ਜਾਂ ਆਜ਼ਾਦ ਟੈਕਸੀ ਯੂਨੀਅਨ ਹੈ, ਕਈ ਯੂਨੀਅਨ ਇਕੱਠੀਆਂ ਹੋ ਕੇ, ਇਕੱਠੀਆਂ ਮਤਲਬ ਇੱਕ ਮੰਚ ਤੇ ਇਕੱਠੇ ਹੋ ਕੇ ਇਹ ਵਿਰੋਧ ਕਰ ਰਹੇ ਹਾਂ ਆਪਾਂ ਜਿਹੜਾ ਇਹ ਕਾਨੂੰਨ ਬਣਾਇਆ ਸਰਕਾਰ ਨੇ। ਇਹ ਗਲਤ ਹੈ ਕਾਨੂੰਨ ਬਹੁਤ ਜ਼ਿਆਦਾ। ਇਹਦੇ 'ਚ ਤੁਹਾਨੂੰ ਪਤਾ ਹੀ ਹੈ, ਸਾਰੀ ਗੱਲਬਾਤ ਦੱਸੀ ਹੈ, ਇਹ ਸਾਡੇ ਭਰਾਵਾਂ ਨਾਲ ਵੀ ਗੱਲਬਾਤ ਕੀਤੀ, ਮੇਰੇ ਤੋਂ ਪਹਿਲਾਂ ਵੀ ਗੱਲ ਹੋਈ ਹੈ ਤੁਹਾਡੀ, ਵੀ ਇਹ ਕਾਲਾ ਕਾਨੂੰਨ ਜਿਹੜਾ ਬਣਾਇਆ, ਇਹ ਬਹੁਤ ਘਟੀਆ ਕਾਨੂੰਨ ਮਤਲਬ ਕੇਂਦਰ ਦੀ ਸਰਕਾਰ ਨੇ ਸਾਡੇ ਪਰ ਥੋਪਿਆ ਜੀ। ਇਹਦਾ ਅਸੀਂ ਵਿਰੋਧ ਕਰਨ ਵਾਸਤੇ ਅਸੀਂ ਇਕੱਠੇ ਹੋਏ ਆ ਸਾਰੇ ਅੱਜ ਇੱਥੇ। ਅਸੀਂ
ਧਰਨਾ ਕਿੰਨਾ ਟਾਈਮ ਚੱਲੇਗਾ ਜੀ?
ਇਹ ਕੋਈ ਅਣਮਿੱਥੇ ਟਾਈਮ ਦਾ ਕੋਈ ਧਰਨਾ ਨਹੀਂ ਹੈ ਵੀ ਇੱਕ ਟਾਈਮ ਤੇ ਆਪਾਂ ਚਲਾਵਾਂਗੇ ਜਾਂ 10 ਮਿੰਟ ਦਾ, 20 ਮਿੰਟ ਦਾ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਸਾਨੂੰ ਸਾਲ ਵੀ ਲੱਗ ਸਕਦਾ, 2 ਸਾਲ ਵੀ ਲੱਗ ਸਕਦੇ ਆ ਜਾਂ 6 ਮਹੀਨੇ 'ਚ, ਜਦ ਤੱਕ ਇਹ ਕਾਨੂੰਨ ਉਹ ਵਾਪਸ ਨਹੀਂ ਨਾ ਲੈਂਦਾ, ਮੋਦੀ ਸਰਕਾਰ ਨਹੀਂ ਲੈਂਦੀ ਵਾਪਸ ਜਾਂ ਸੈਂਟਰ ਦੀ ਸਰਕਾਰ ਨਹੀਂ ਲੈਂਦੀ ਵਾਪਸ, ਅਸੀਂ ਇਹ ਵਿਰੋਧ ਕਰਦੇ ਰਵਾਂਗੇ। ਤਾਂ ਬਹੁਤ ਜ਼ਿਆਦਾ ਮਾਰ ਹੈ ਜੀ ਸਾਨੂੰ, ਇੰਨੀ ਸਾਡੇ ਕੋਲ ਆਮਦਨ ਨਹੀਂ ਹੈਗੀ, ਤੁਹਾਨੂੰ ਵੀ ਪਤਾ ਇਸ ਗੱਲ ਦਾ, ਹਰ ਭਰਾ ਨੂੰ ਪਤਾ, ਹਰ ਇੱਕ ਬੰਦਾ ਡਰਾਈਵਰ ਅੱਜ ਦੀ ਡੇਟ 'ਚ ਇਸ ਕਿੱਤੇ ਨਾਲ ਜੁੜਿਆ ਵਾ ਔਰ ਕਿੰਨਾ ਕੁ ਇਹਦੇ 'ਚ ਤੁਹਾਨੂੰ ਪਤਾ ਹੀ ਹੈ ਪੈਸਾ ਬਚਦਾ ਸਾਨੂੰ। ਸਾਡੇ ਪਤਾ ਗੱਡੀਆਂ ਦੀਆਂ ਇੰਸ਼ੋਰੈਂਸਾਂ ਕਰਾਉਣੀਆਂ, ਪਰਮਿਟ ਹੈ, ਪਾਸਿੰਗ ਹੈ, ਕਿਆ ਨਹੀਂ ਅਸੀਂ ਕਰਕੇ ਆਪਾਂ ਰੋਡ 'ਤੇ ਗੱਡੀ ਚੜ੍ਹਾਉਂਦੇ ਆ। ਔਰ ਚੜ੍ਹਾਉਣ ਦੇ ਬਾਵਜੂਦ ਵੀ ਤੁਸੀਂ ਦੇਖ ਲਓ ਸਾਡੇ 'ਤੇ ਕਿੰਨੀਆਂ ਪਾਬੰਦੀਆਂ ਸਰਕਾਰ ਨੇ ਥੋਪ ਦਿੱਤੀਆਂ ਇਹ, ਪਰ ਸਾਨੂੰ ਇਹ ਬਹੁਤ ਜ਼ਿਆਦਾ ਗਲਤ ਹੈ ਜੀ। ਦੂਜਾ, ਸਾਨੂੰ ਇੰਸ਼ੋਰੈਂਸਾਂ ਕਰਾਉਣ ਦਾ ਦੱਸੋ ਫਾਇਦਾ ਕੀ ਹੋਇਆ ਇਸ ਚੀਜ਼ ਦਾ? ਲਾਇਸੈਂਸ ਸਾਡੇ ਕੋਲ ਹੈ, ਕਮਰਸ਼ੀਅਲ ਲਾਇਸੈਂਸ ਅਸੀਂ ਰੱਖੇ ਹੋਏ ਆ ਜੀ, ਉਹਦੇ ਬਾਵਜੂਦ ਤੁਸੀਂ ਦੇਖੋ ਵੀ ਸਾਡੇ ਕੋਲ ਪੱਲਾ ਕੁਛ ਨਹੀਂ ਸਰਕਾਰ ਨੇ ਛੱਡਿਆ ਸਾਡੇ। ਵੀ ਤੁਸੀਂ ਦੇਖੋ ਇੰਸ਼ੋਰੈਂਸ ਅਸੀਂ ਇਸ ਕਰਕੇ ਕਰਾਉਂਦੇ ਆ, ਅਸੀਂ 30-30 40-40 ਹਜ਼ਾਰ ਰੁਪਇਆ ਔਰ ਲੱਖ ਲੱਖ ਰੁਪਏ ਦੀ ਇੰਸ਼ੋਰੈਂਸ ਵੀ ਹੈਗੀ ਟੈਂਪੂ ਟਰੈਵਲਾਂ ਦੀਆਂ। ਔਰ ਵੀ ਇਹ ਰੱਖਿਆ ਵਾ ਇਸ ਕਰਕੇ ਇੰਸ਼ੋਰੈਂਸ ਕਰਾਉਂਦਾ ਬੰਦਾ ਵੀ ਕੱਲ੍ਹ ਨੂੰ ਰੱਬ ਨਾ ਕਰੇ ਸੋ ਗੱਲ ਹੋ ਜਾਵੇ ਤਾਂ ਉਹ ਅਸੀਂ ਹਰਜਾਨਾ ਭਰ ਸਕੀਏ ਇੰਸ਼ੋਰੈਂਸਾਂ ਦੇ ਨਾਲ, ਉਹਨਾਂ ਨੂੰ ਮੁਆਵਜ਼ਾ ਦਵਾ ਸਕੀਏ। ਪਰ ਇਹਨਾਂ ਨਾਲ ਸਾਡਾ ਜ਼ੀਰੋ ਕਰ ਦਿੱਤਾ ਇਸ ਸਿਸਟਮ ਨੂੰ ਜਦ ਦਾ ਇਹ ਲਾਂਚ ਕੀਤਾ, ਮਤਲਬ ਇਹ ਕਾਨੂੰਨ ਬਣਾਇਆ ਇਹਨਾਂ ਨੇ, ਸਾਡਾ ਤਾਂ ਮਤਲਬ ਗੱਡੀ ਚਲਾਉਣ ਨੂੰ ਕਸਮ ਲੱਗਾ ਰੂਹ ਹੀ ਨਹੀਂ ਕਰਦੀ ਹੁਣ। ਇਹ ਹਾਲ ਹੋ ਗਏ ਸਾਡੇ। ਲਾਇਸੈਂਸ ਮਤਲਬ ਸਾਨੂੰ ਐ ਲੱਗਦਾ ਵੀ ਕੰਮ ਧੰਦਾ ਸਾਨੂੰ ਛੱਡ ਕੇ ਹੋਰ ਕਰਨਾ ਪੈਣਾ, ਪਰ ਸਾਡੀ ਮਜਬੂਰੀ ਇਹ ਹੈ ਵੀ ਅਸੀਂ ਕੰਮ ਹੋਰ ਵੀ ਨਹੀਂ ਕਰ ਸਕਦੇ ਕਿ ਅਸੀਂ ਕੰਮ ਅਸੀਂ ਕਿੱਤੇ ਨਾਲ ਜੁੜੇ ਨੇ, ਸਾਨੂੰ 20-20 ਸਾਲ ਹੋ ਗਏ। ਹੁਣ 2006 ਦਾ ਲਾਇਸੈਂਸ ਮੇਰੇ ਕੋਲ ਹੈ ਜੀ ਇਸ ਟਾਈਮ ਗੱਡੀ ਦਾ, ਔਰ ਤੁਸੀਂ ਦੇਖ ਲਓ 2024 ਚੜ੍ਹ ਗਿਆ। ਹੁਣ ਅਸੀਂ ਕੰਮ ਵੀ ਦੱਸੋ ਕਿਹੜੇ ਕਰੀਏ, ਸਾਡੇ ਨਿਆਣੇ ਛੋਟੇ, ਬੱਚੇ ਸਾਡੇ ਛੋਟੇ, ਅਸੀਂ ਕਿਆ ਕੰਮ ਕਰੀਏ?
ਕੇਂਦਰ ਸਰਕਾਰ ਇਸ ਗੱਲ ਤੇ ਤੁਲੀ ਹੋਈ ਹੈ ਕਿ ਉਹ ਆਪਣੇ ਹਿੰਦੁਸਤਾਨ ਦੇ ਵਿੱਚ ਲੋਕ ਵਿਰੋਧੀ ਨੀਤੀਆਂ ਲਾਗੂ ਕਰਕੇ ਛੋਟੇ ਕਿੱਤਿਆਂ ਨੂੰ, ਭਾਵੇਂ ਉਹ ਕਿਸਾਨੀ ਹੋਵੇ, ਛੋਟੀ ਦੁਕਾਨਦਾਰੀ ਹੋਵੇ, ਚਾਹੇ ਡਰਾਈਵਰੀ ਹੋਵੇ, ਛੋਟੇ ਲੋਕ ਜਿਹੜੇ ਟਰਾਂਸਪੋਰਟਰ ਹਨ, ਟੈਕਸੀਆਂ ਚਲਾਉਂਦੇ ਹਨ, ਛੋਟੀਆਂ ਗੱਡੀਆਂ ਚਲਾਉਂਦੇ ਹਨ, ਉਹਨਾਂ ਨੂੰ ਮਜਬੂਰ ਕਰਕੇ ਕਿ ਉਹ ਲੋਕ ਆਪਣੇ ਕਿੱਤੇ ਛੱਡ ਦੇਣ ਤੇ ਉਹਨਾਂ ਦਾ ਜੋ ਦਿਮਾਗ ਦੇ ਵਿੱਚ ਕਾਰਪੋਰੇਟਾਂ ਦੀ ਸ਼ਹਿ ਦੇ ਉੱਤੇ ਉਹਨੇ ਸੋਚਿਆ ਹੋਇਆ ਹੈ, ਉਸ ਤਰ੍ਹਾਂ ਦਾ ਸਿਸਟਮ ਲਾਗੂ ਕਰਕੇ ਤੇ ਉਹ ਕਾਰਪੋਰੇਟ ਜਿਨ੍ਹਾਂ ਨੇ ਇਲੈਕਸ਼ਨਾਂ ਦੇ ਵਿੱਚ ਉਹਨਾਂ ਦੀਆਂ ਅੰਨ੍ਹੇਵਾਹ ਸਹਾਇਤਾ ਕੀਤੀ ਤੇ ਉਹਨਾਂ ਨੂੰ ਜਿਤਾਇਆ, ਉਹਨਾਂ ਨੂੰ ਖੁਸ਼ ਕਰਨ ਦੇ ਲਈ ਸਾਰੇ ਕਿੱਤੇ ਖਤਮ ਕਰਕੇ ਉਹ ਹਿੰਦੁਸਤਾਨ ਦੇ ਵਿੱਚ ਆਪਣੀ ਮਨਮਰਜ਼ੀ ਦੀ ਤੇ ਆਪਣੀਆਂ ਗੱਦੀਆਂ ਨੂੰ ਸਦੀਵ ਕਾਲ ਲਈ ਪੱਕਾ ਕਰਨ ਦੇ ਲਈ ਨੀਤੀਆਂ ਬਣਾ ਰਹੀ ਹੈ।
ਦੇਖੋ, ਇਹ ਇੱਕ ਪਾਸੇ ਤਾਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਬਿਆਨ ਦੇ ਰਹੇ ਆ, ਵੱਡੇ ਵੱਡੇ ਸਟੇਜਾਂ ਦੇ ਉੱਤੋਂ ਭਾਸ਼ਣ ਦਿੰਦੇ ਆ ਕਿ ਅਸੀਂ ਆਤਮ ਨਿਰਭਰ ਦੇਸ਼ ਬਣਾਉਣਾ। ਦੇਖੋ, ਅਸੀਂ ਆਪ ਸਾਡੇ ਗੁਰੂ ਧੰਨ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ 10ਵੇਂ ਪਾਤਸ਼ਾਹ ਤੱਕ ਜਿਹੜੇ ਸਾਡੇ ਗੁਰੂ ਜੀ ਰਹੇ, ਉਹ ਵੀ ਹੱਥੀਂ ਕਿਰਤ ਕਰਦੇ ਰਹੇ ਆ। ਸੋ ਅਸੀਂ ਲੋਕ ਹਾਂ, ਟੈਕਸੀ ਚਲਾ ਕੇ ਜਾਂ ਟਰੱਕ ਚਲਾ ਕੇ ਜਾਂ ਤੇਲ ਵਾਲੀਆਂ ਟੈਂਕੀਆਂ ਚਲਾ ਕੇ, ਸਾਡਾ ਵੀਰ ਸਿੰਦਰ ਜੀ ਨੀਤਪੁਰ ਤੋਂ ਆਏ, ਇਹ ਵੀ ਸਾਡੇ ਵਿੱਚ ਅੱਜ ਪੁੱਜੇ, ਇਹਨਾਂ ਦਾ ਵੀ ਇੱਥੇ ਪਹੁੰਚਣ ਤੋਂ ਅਸੀਂ ਧੰਨਵਾਦ ਕਰਦੇ ਹਾਂ। ਸੋ ਅਸੀਂ ਆਪਣਾ ਪੇਟ ਪਾਲਦੇ ਹਾਂ, ਆਪਣੇ ਨਾਲ ਨਾਲ ਸਰਕਾਰ ਦਾ ਵੀ ਢਿੱਡ ਭਰਦੇ ਆ।
ਆਹ ਤੁਸੀਂ ਦੇਖਿਆ, ਕੇਂਦਰ ਨੇ ਕਾਨੂੰਨ ਬਣਾਤਾ ਵੀ ਡਰਾਈਵਰਾਂ ਉੱਤੇ ਅੱਗੇ ਨਾਲੋਂ ਬਹੁਤ ਸਾਰੀਆਂ ਪਾਬੰਦੀਆਂ ਆਇਦ ਕਰ ਦਿੱਤੀਆਂ।
ਜਿਹੜੀ ਅਸੀਂ ਸਵੇਰੇ ਚਾਹ ਬਣਾਉਣ ਲੱਗੇ ਮਾਚਸ ਦੀ ਤੀਲੀ ਵੀ ਵਰਤਦੇ, ਉਹਦੇ ਦੇ ਉੱਤੇ ਵੀ ਆਪਾਂ ਟੈਕਸ ਦਿੰਦੇ ਆ ਸਰਕਾਰ ਨੂੰ।
ਤੁਹਾਨੂੰ ਵੀ ਪਤਾ ਹੈ, ਸਾਨੂੰ ਵੀ ਪਤਾ ਹੈ, ਡਰਾਈਵਰੀ ਦਾ ਕਿੱਤਾ ਬੜਾ ਰਿਸਕੀ ਕਿੱਤਾ ਹੈ।
ਚੀਨ ਦੇ ਨਕਸ਼ੇ ਤੋਂ ਲੈ ਕੇ ਜਹਾਜ਼ਾਂ ਦੀਆਂ ਟਿਕਟਾਂ ਤੱਕ ਜਿਹੜੇ ਸਾਡੇ ਐਮਐਲਏ, ਐਮਪੀ ਜਿਹੜੇ ਸਾਡੇ ਬਣਾਏ ਹੋਏ ਐ, ਸਾਡੇ ਸਿਰ ਦੇ ਉੱਤੇ ਐਸ਼ ਕਰਦੇ ਐ।
ਬਹੁਤ ਹੀ ਜਾਨ ਜੋਖਮ ਵਿੱਚ ਪਾ ਕੇ ਇਹ ਲੋਕ ਐਡੀ ਸਹਾਇਤਾ ਕਰਦੇ ਹਨ ਸਮੁੱਚੀ ਦੁਨੀਆ ਦੇ ਵਿੱਚ, ਖਾਸ ਕਰ ਹਿੰਦੁਸਤਾਨ ਵਰਗੇ ਪ੍ਰਗਤੀਸ਼ੀਲ ਮੁਲਕ ਦੇ ਵਿੱਚ, ਪੰਜਾਬ ਦੇ ਵਿੱਚ ਉਹਦੇ ਨਾਲੋਂ ਵੀ ਜ਼ਿਆਦਾ ਇੱਕ ਥਾਂ ਤੋਂ ਦੂਜੀ ਥਾਂ ਲੋਕਾਂ ਨੂੰ ਪਹੁੰਚਾਉਣਾ, ਚੀਜ਼ਾਂ ਵਸਤਾਂ ਪਹੁੰਚਾਉਣੀਆਂ, ਲੋਕਾਂ ਦੀ ਸਹਾਇਤਾ ਕਰਨੀ, ਲੋਕ ਬਿਮਾਰ ਹੋ ਗਏ ਕੋਈ, ਬਿਮਾਰਾਂ ਦੀ ਸਹਾਇਤਾ ਨਾਲ ਉਹਨਾਂ ਨੂੰ ਦੂਰ ਦੁਰਾਡੇ ਹਸਪਤਾਲਾਂ ਦੇ ਵਿੱਚ ਪਹੁੰਚਾਉਣਾ।
ਤੇ ਜਦੋਂ ਦੇ ਕਾਲੇ ਕਾਨੂੰਨ ਹੈ, ਮੈਂ ਕਹਿੰਦਾ ਨਾ ਕੋਈ ਕਾਂਗਰਸ ਦੇ ਐਮਐਲਏ ਤੇ ਐਮਪੀ ਦਾ ਜਾਂ ਅਕਾਲੀਆਂ ਦਾ ਜਾਂ ਕਿਸੇ ਆਮ ਆਦਮੀ ਪਾਰਟੀ ਦੇ ਕਿਸੇ ਐਮਐਲਏ ਦਾ ਹੁਣ ਤੱਕ ਸਾਡੇ ਹੱਕ ਦੇ ਵਿੱਚ ਬਿਆਨ ਨਹੀਂ ਆਇਆ। ਕਿਆ ਗੱਲ ਜਿਹੜੀਆਂ ਲੈਚੀਆਂ ਇਹਨਾਂ ਨੇ ਮੂੰਹ ਦੇ ਵਿੱਚ ਪਾਈਆਂ, ਮੈਨੂੰ ਲੱਗਦਾ ਨਹੀਂ ਵੀ ਇਹੋ ਜਿਹਾ ਮੁੱਕੀਆਂ ਹੋਣ।
ਪਰ ਸਰਕਾਰ ਇਸ ਤਰ੍ਹਾਂ ਨਹੀਂ ਚਾਹੁੰਦੇ, ਕਿਉਂਕਿ ਉਹਨਾਂ ਦੇ ਜਿਹੜੇ ਅੰਬਾਨੀ ਹਨ, ਉਹਨਾਂ ਦੇ ਜਿਹੜੇ ਅਡਾਨੀ ਹਨ, ਜਿਹੜੇ ਕਾਰਪੋਰੇਟ ਹਨ, ਉਹ ਕਹਿੰਦੇ ਹਨ ਇਹਨਾਂ ਨੂੰ ਖਤਮ ਕਰੋ ਤੇ ਸਾਡੀਆਂ ਨੀਤੀਆਂ ਚਾਲੂ ਕਰੋ, ਤਾਂ ਕਿ ਸਮੁੱਚੇ ਹਿੰਦੁਸਤਾਨ ਦੇ ਹਰ ਕਿੱਤੇ ਦੇ ਉੱਤੇ ਇਹਨਾਂ ਕਾਨੂੰਨਾਂ ਦਾ ਅਸੀਂ ਡਟ ਕੇ ਮੁਕਾਬਲਾ ਕਰਾਂਗੇ।
ਅਸੀਂ ਆਪ ਕਿਰਤ ਕਰਨ ਵਾਲੇ ਲੋਕ ਹਾਂ, ਸਾਨੂੰ ਇਹ ਗੰਦੀਆਂ ਸਰਕਾਰਾਂ ਆਪ ਕਿਰਤ ਕਰਕੇ ਵੀ ਸਾਨੂੰ ਖਾਣ ਨਹੀਂ ਦਿੰਦੀਆਂ। ਦੇਖੋ, ਇਹਨਾਂ ਨੇ ਸੀਐਮ
ਇੱਥੇ ਦੀਆਂ ਡਰਾਈਵਰ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ, ਅਸੀਂ ਜਮਹੂਰੀ ਕਿਸਾਨ ਸਭਾ ਪੰਜਾਬ ਜ਼ਿਲ੍ਹਾ ਰੋਪੜ ਦਾ ਮੈਂ ਪ੍ਰਧਾਨ ਹਾਂ, ਉਹਦੇ ਵੱਲੋਂ ਇਹ ਅਹਿਦ ਕੀਤਾ ਹੈ ਕਿ ਜਿੱਥੇ ਕਿਤੇ ਵੀ ਸਰਕਾਰ ਇਹੋ ਜਿਹੀਆਂ ਨੀਤੀਆਂ ਲਾਗੂ ਕਰਦੀ ਹੈ, ਉਹਦਾ ਅਸੀਂ ਡਟ ਕੇ ਵਿਰੋਧ ਕਰਾਂਗੇ ਤੇ ਲੋਕਾਂ ਨੂੰ ਹਰ ਹਾਲਤ ਵਿੱਚ ਉਹਨਾਂ ਦੀਆਂ ਜਿਹੜੀਆਂ ਜੀਣ ਜੋਗੀਆਂ ਹਾਲਤਾਂ ਨੂੰ ਖੋਹਿਆ ਜਾ ਰਿਹਾ, ਉਹ ਬਹਾਲ ਕਰਾਵਾਂਗੇ।
ਜਦੋਂ ਉਹਨੂੰ ਜੁਆਇਨਿੰਗ ਕਰਾਣੀ ਸੀ ਆਮ ਆਦਮੀ ਪਾਰਟੀ ਦੇ ਵਿੱਚ, ਅਸੀਂ ਜਦ ਵੀ ਉਹਨਾਂ ਦੇ ਨਾਲ ਸੀ। ਤੇ ਸਰਕਾਰ ਨੇ ਸਾਨੂੰ ਕਹਾਵਤ ਸੀ ਵੀ ਚਲੋ 75 ਸਾਲ ਹੋ ਗਏ, ਉਹ ਪੰਜਾਬੀ ਦੀ ਇੱਕ ਕਹਾਵਤ ਹੈ, ਜਗਦੀਪ ਥਲੀ ਬਾਈ ਨੇ ਸਾਡੀ ਇੱਕ ਪੰਜਾਬੀ ਲੋਕ ਜਿਹੜੇ ਖਬਰ ਵੀ ਚਲਾਈ ਸੀ ਵੀ ਸਾਡੀ ਚਲੋ ਬਦਕਿਸਮਤੀ ਆ, ਸਾਨੂੰ ਅੱਜ ਤੱਕ।